ਫਾਜ਼ਿਲਕਾ ਜ਼ਿਲ੍ਹੇ ਦਾ SHO, ਜਿਹੜਾ ਕਿ ਸਾਈਬਰ ਕ੍ਰਾਈਮ ਸੈੱਲ ਦਾ SHO ਸੀ, ਉਹਨੂੰ ਚਾਰ ਉਹਦੇ ਸਾਥੀਆਂ ਦੇ ਨਾਲ, ਜਿਹਦੇ ਵਿੱਚ ਰੀਡਰ, ਉਹਦੇ ਦੋ ਹੋਰ ਅਧਿਕਾਰੀ, ਦੋ ਹੋਰ police ਜਿਹੜੇ ਉਹਨਾਂ ਦੇ ਛੋਟੇ police ਅਫਸਰ ਸੀ, ਉਹਨਾਂ ਨੂੰ ਫੜਿਆ ਗਿਆ ਕਿ ਕਿਸ 1 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਪ੍ਰਾਪਤ ਕੀਤੀ।
ਸਤਿ ਸ਼੍ਰੀ ਅਕਾਲ। ਪੰਜਾਬ ਦੇ ਵਿੱਤ ਮੰਤਰੀ ਜਿਹੜੀ ਇਹ ਜਾਣਕਾਰੀ ਦੇ ਰਹੇ ਸੀ, ਕਹਿ ਸਕਦੇ ਹਾਂ ਅੱਗੇ ਵੀ police ਨੂੰ ਲੈ ਕੇ ਬਹੁਤ ਵਾਰੀ ਹੁੰਦਾ ਵੀ ਜਦੋਂ ਤੁਹਾਡਾ ਥੋੜ੍ਹਾ ਜਿਹਾ ਨਾਂ ਕਿਤੇ ਆ ਗਿਆ ਤਾਂ ਫਿਰ ਤੁਸੀਂ ਇਹ ਲਾ ਲਓ ਵੀ ਉਹ ਨਾਮ ਕਢਾਉਣ ਵਾਸਤੇ, ਜਿਵੇਂ ਪਟਵਾਰੀ ਤੋਂ ਨਾਮ ਚੇਂਜ ਕਰਾਉਣ ਵਾਸਤੇ ਤੁਹਾਨੂੰ ਦੋ ਚਾਰ ਹੋਣਾ ਪੈਂਦਾ, ਪੈਸੇ, ਸਿਫਾਰਸ਼ਾਂ, ਧੱਕੇ ਖਾਣੇ ਪੈਂਦੇ ਨੇ, ਤੇ police ਦੇ ਕੋਲੇ ਵੀ ਕੁਝ ਮਿਲਦੀ ਜੁਲਦੀ ਜਿਹੀ ਕਹਾਣੀ ਹੁੰਦੀ ਹੈ। ਅੱਜ ਇੱਕ ਬੱਚੇ ਦੀ ਇੱਕ ਛੋਟੀ ਜਿਹੀ ਗਲਤੀ ਆਖਰ ਇਸ ਕਦਰ police ਨੇ ਹਾਵੀ ਕਰ ਲਈ ਕਿ ਉਹਦੇ ਤੋਂ ਕਹਿੰਦੇ 3-4 ਲੱਖ ਰੁਪਇਆ ਮੰਗਿਆ ਗਿਆ। ਹੁਣ ਹਾਲਾਂਕਿ ਸੌਦਾ 1 ਲੱਖ ਰੁਪਏ 'ਚ ਨਿਬੜਿਆ ਤੇ police ਨੇ ਜਾਂ ਕਹੀਏ ਵਿਜੀਲੈਂਸ ਵਿਭਾਗ ਨੇ, ਉਹ 'ਚ ਵੀ ਕਿਉਂਕਿ police ਦੇ ਹੀ ਹਿੱਸਾ ਲੋਕ ਹੁੰਦੇ ਨੇ, ਵਿਜੀਲੈਂਸ ਵਿਭਾਗ ਨੇ ਰੰਗੇ ਹੱਥੀਂ 1 ਲੱਖ ਰੁਪਏ ਦੇ ਨਾਲ ਸਾਈਬਰ ਕ੍ਰਾਈਮ ਦੇ SHO ਤੇ ਨਾਲ ਉਹਨਾਂ ਦੀ ਟੀਮ, ਗਨਮੈਨ, ਰੀਡਰ, ਤਮਾਮ ਜਿਹੜੇ ਲੋਕ ਸੀਗੇ, ਕੁੱਲ 5 ਲੋਕਾਂ ਨੂੰ ਲੈ ਕੇ ਕਾਰਵਾਈ ਸ਼ੁਰੂ ਕਰਤੀ ਹੈ। ਹੋਇਆ ਇਹ ਸੀ, ਫਾਜ਼ਿਲਕਾ ਕੰਨੀ ਦਾ ਇੱਕ ਬੱਚਾ ਸੀ 17 ਕੁ ਸਾਲ ਦਾ, ਨਾਬਾਲਿਗ ਹੈ, ਕਿਉਂਕਿ ਉਹਦੇ ਤੋਂ ਕਿਤੇ ਪੋਰਨ ਕੰਟੈਂਟ ਹੈ ਜਿਹੜਾ ਉਹ ਗਲਤੀ ਦੇ ਨਾਲ ਹੋ ਸਕਦਾ ਸੈਂਡ ਹੋ ਗਿਆ ਜਾਂ ਕਲਿੱਕ ਹੋ ਗਿਆ। ਪਰ ਉਸ ਨੂੰ ਲੈ ਕੇ ਜਦੋਂ ਉਹਨਾਂ ਦੇ ਧਿਆਨ ਦੇ ਵਿੱਚ ਮਾਮਲਾ ਸਾਈਬਰ ਸੈੱਲ ਦੇ ਆਇਆ, ਕਿਤੇ ਤਾਂ ਇਹ ਸੀ ਵੀ ਆਮ ਤੌਰ ਦੇ ਉੱਤੇ ਜਿਵੇਂ ਕਿ ਵਿੱਤ ਮੰਤਰੀ ਕਹਿ ਰਹੇ ਸੀਗੇ ਕਿ ਸੀਰੀਅਸ ਮਸਲੇ ਦੇ ਉੱਤੇ ਐਕਟ ਕਰਨਾ ਹੁੰਦਾ, ਪਰ ਇਹ ਨਾਨ ਸੀਰੀਅਸ ਮਸਲਾ ਸੀ ਜਿਹਨੂੰ ਲੈ ਕੇ ਉਹਨਾਂ ਨੇ ਇਸ ਕਦਰ ਉਹਨਾਂ ਪਰਿਵਾਰ ਨੂੰ ਵੀ ਡਰਾਇਆ ਕਿ ਨਾਮ ਕੱਢਣ ਦੇ ਲਈ ਤੁਹਾਡੇ ਬੱਚੇ ਦਾ ਪੈਸੇ ਲੱਗਣਗੇ। ਹੁਣ ਇਹ ਕਹਿ ਸਕਦੇ ਹਾਂ ਇੱਕ ਸਖਤ ਕਾਰਵਾਈ ਜ਼ਰੂਰ ਸਰਕਾਰ ਦੇ ਵੱਲੋਂ ਹੋਈ ਹੈ, ਜਿਵੇਂ ਸਰਕਾਰ ਆਮ ਤੌਰ ਤੇ ਉਦੇਸ਼ ਦੱਸਦੀ ਹੈ ਆਪਦਾ, ਤੇ ਉਹਨਾਂ ਪੰਜ ਦੇ ਖਿਲਾਫ ਕਾਰਵਾਈ ਸ਼ੁਰੂ ਹੋ ਗਈ ਹੈ। ਲੱਖ ਰੁਪਈਆ ਜਿਹੜਾ ਮੰਗਿਆ ਗਿਆ ਸੀ ਉਹ ਦਿੰਦੇ ਹੋਏ ਫੜ ਲਿਆ ਗਿਆ। ਇਹ ਜਾਣਕਾਰੀ ਵਿੱਤ ਮੰਤਰੀ harpal ਸਿੰਘ cheema ਨੇ ਸਾਂਝੀ ਕਰੀ ਆ। ਵਿਜੀਲੈਂਸ ਦੇ ਵੱਲੋਂ ਕੀਤੀ ਕਾਰਵਾਈ ਦੇ ਵਿੱਚ ਹਾਲਾਂਕਿ ਹਜੇ ਕਹਿੰਦੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਹੁਤ ਸਾਰੇ ਪੜਾਵ ਨੇ ਆਖਰ, ਪਰ ਇੰਨਾ ਕਹਿ ਸਕਦੇ ਹਾਂ ਵੀ ਜਿਸ ਤਰ੍ਹਾਂ ਦੇ ਨਾਲ ਪਰਿਵਾਰ ਨੂੰ ਡਰਾਇਆ ਧਮਕਾਇਆ ਜਾ ਰਿਹਾ ਸੀ ਕਿ ਤੁਹਾਡੇ ਬੱਚੇ ਦੀ ਜ਼ਿੰਦਗੀ ਖਰਾਬ ਹੋ ਜੂ, ਲਾਜ਼ਮੀ ਜਿਹੀ ਗੱਲ ਹੈ ਕਿ ਜੇਕਰ ਕਿਸੇ ਦੇ ਪਰਚਾ ਇੰਨੀ ਛੋਟੀ ਉਮਰੇ ਪੈ ਜੇ, ਦੂਜੇ ਪਾਸੇ ਬਦਨਾਮੀ ਇਸ ਦੇ ਵਿੱਚ ਸਭ ਤੋਂ ਵੱਡੀ ਜੇ ਕਹੀਏ ਮਾਇਨੇ ਰੱਖਦੀ ਹੈ। ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਜਿੱਦਾਂ ਹੁਣ ਆਨਲਾਈਨ ਸਿਸਟਮ ਹੋ ਗਿਆ, ਇਹਦੇ ਵਿੱਚ ਕਈ ਵਾਰੀ ਗਲਤੀ ਦੇ ਨਾਲ ਸਾਥੋਂ ਕਿਸੇ WhatsApp group ਦੇ ਵਿੱਚ ਕੋਈ ਨਾ ਕੋਈ ਚੀਜ਼ ਕਈ ਵਾਰ ਟ੍ਰਾਂਸਫਰ ਹੋ ਜਾਂਦੀ ਹੈ। ਚਲੋ ਹੁਣ ਡਿਲੀਟ ਕਰਨ ਦੀ ਆਪਸ਼ਨ ਹੈ, ਪਰ ਕਈ ਸ਼ਾਤਿਰ ਲੋਕ ਉਹਨੂੰ ਹੀ ਉਸੇ ਸਮੇਂ ਦੇ ਦੌਰਾਨ ਕਾਪੀ ਕਰ ਲੈਂਦੇ ਨੇ ਜਾਂ ਸਕਰੀਨਸ਼ਾਟ ਲੈ ਲੈਂਦੇ ਨੇ। ਤਾਂ ਕੁਝ ਕੁਝ ਪੂਰਾ ਮਾਮਲਾ ਤਾਂ ਹਜੇ ਨਿਕਲ ਕੇ ਨਹੀਂ ਸਾਹਮਣੇ ਆਇਆ, ਪਰ ਇਹਦੀ ਸ਼ਿਕਾਇਤ ਸਿੱਧੀ ਮੁੱਖ ਮੰਤਰੀ Bhagwant Mann ਨੂੰ ਦਿੱਤੀ ਗਈ ਸੀ। ਮੁੱਖ ਮੰਤਰੀ Bhagwant Mann ਨੇ ਵੀ ਨਾਲ ਦੀ ਨਾਲ ਐਕਟ ਕਰਦੇ ਹੋਏ ਵਿਜੀਲੈਂਸ ਦੀ ਇਹਦੀ ਡਿਊਟੀ ਲਾਈ ਤੇ ਉਸ SHO ਨੂੰ ਤੇ ਉਹਦੀ ਟੀਮ ਨੂੰ ਜਿਹੜਾ ਆਖਰ ਹਿਰਾਸਤ 'ਚ ਲੈ ਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ, ਜਾਣਕਾਰੀ ਸਾਂਝੀ ਕਰੀ ਹੈ ਉਹਨਾਂ ਨੇ। ਹੁਣ ਇਹਦੇ ਵਿੱਚ ਜੇ ਦੇਖੀਏ ਤਾਂ ਆਮ ਤੌਰ ਤੇ ਪਹਿਲਾਂ ਵੀ ਅਸੀਂ ਦੇਖਦੇ ਆਏ ਹਾਂ ਵੀ ਜਿਵੇਂ ਜਿਵੇਂ ਦੇ ਨਾਲ ਅੱਜ ਤੱਕਰ ਦੇ ਮਸਲਿਆਂ ਦੇ ਵਿੱਚ ਬਹੁਤ ਜਗ੍ਹਾ ਤੇ ਨਾਮ ਕੱਢਣ ਨੂੰ ਲੈ ਕੇ, ਚੀਜ਼ਾਂ ਬਦਲਣ ਨੂੰ ਲੈ ਕੇ, ਰਿਲੀਫ ਦੇਣ ਨੂੰ ਲੈ ਕੇ ਕਈ ਵਾਰੀ police ਦੀ ਖਰੀਦੋ ਫਰੋਖਤ ਹੈ ਜਿਹੜੀ ਉਹ ਸਾਹਮਣੇ ਆਈ ਹੈ। ਪਰ ਇਸ ਮਾਮਲੇ ਦੇ ਵਿੱਚ ਕਹਿ ਸਕਦੇ ਹਾਂ ਸਰਕਾਰ ਨੇ ਆਪਦਾ ਵਾਅਦਾ ਹੈ ਜਿਹੜਾ ਉਹ ਪੂਰਾ ਕਰਿਆ ਕਿ ਕਰਪਸ਼ਨ ਨਹੀਂ ਹੋਊਗੀ, ਤੇ ਜੇਕਰ ਕਿਸੇ ਤੋਂ ਗਲਤੀ ਹੋ ਵੀ ਗਈ ਤਾਂ ਉਹਨੂੰ ਐਡਾ ਵੱਡਾ ਸੀਰੀਅਸ ਇਸ਼ੂ ਬਣਾ ਕੇ ਜਿਹੜਾ ਨਾਨ ਸੀਰੀਅਸ ਸੀਗਾ ਉਹਨੂੰ ਜਿਸ ਤਰ੍ਹਾਂ ਦੇ ਨਾਲ ਡਰਾਇਆ ਧਮਕਾਇਆ ਗਿਆ ਤਾਂ ਪੈਸੇ ਦੀ ਲੁੱਟ ਕਰਨ ਦੀ ਕੋਸ਼ਿਸ਼ ਕਰੀ ਗਈ। ਕਮੈਂਟ ਕਰਕੇ ਤੁਸੀਂ ਵੀ ਰਾਏ ਸਾਂਝੀ ਕਰਿਓ ਵੀ ਜਦੋਂ ਇਸ ਤਰ੍ਹਾਂ ਦੀ ਕਾਰਵਾਈਆਂ ਆਉਂਦੀਆਂ ਨੇ, ਕਿ ਉਹਦੇ ਨਾਲ ਭਵਿੱਖ ਦੇ ਵਿੱਚ police ਦੇ ਉੱਤੇ ਜਾਂ ਕਹੀਏ ਕਿ ਸਰਕਾਰੀ ਤੰਤਰ ਦੇ ਉੱਤੇ ਦਬਾਅ ਪੈਂਦਾ ਹੈ ਕਿ ਉਹ ਅਜਿਹੀਆਂ ਹਰਕਤਾਂ ਨਾ ਕਰਨ ਜਿਹਦੇ 'ਚ ਲੋਕਾਂ ਨੂੰ ਲੁੱਟਣ ਦੀ ਕਹਾਣੀ ਹੋਵੇ। ਆਮ ਪਹਿਲਾਂ ਵੀ ਅਸੀਂ ਦੇਖਿਆ ਕਿ ਕਈ ਵਾਰੀ ਇਸ ਤਰ੍ਹਾਂ ਦੇ ਮਸਲੇ ਸਾਹਮਣੇ ਆਏ ਨੇ, ਪਰ ਜੇਕਰ ਸਰਕਾਰ ਇਸ ਵਾਰ ਤਰ੍ਹਾਂ ਜਿਵੇਂ ਰਿਐਕਟ ਕਰਿਆ, ਜੇ ਇਸੇ ਤਰ੍ਹਾਂ ਦੇ ਨਾਲ ਕਰਦੀ ਰਹੇ ਤਾਂ ਠੱਗਾਂ ਚੋਰਾਂ ਦੀ, ਖਾਸ ਕਰ ਭ੍ਰਿਸ਼ਟਾਚਾਰੀਆਂ ਦੀ ਹੈ ਜਿਹੜਾ ਉਹਨਾਂ ਤੇ ਲਗਾਮ ਲੱਗ ਸਕਦੀ ਹੈ। ਕਮੈਂਟ ਕਰਕੇ ਤੁਸੀਂ ਵੀ ਰਾਏ ਸਾਂਝੀ ਕਰਿਓ ਕਿ ਇਸ ਐਕਟ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ।